ਦੋਸਤੋ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦਾ ਇੱਕ ਹੋਰ ਵੀਡੀਓ ਦੇ ਵਿੱਚ। ਇੱਕ ਹੋਰ ਤੁਹਾਡੇ ਨਾਲ ਤਰਕ ਸਾਂਝਾ ਕਰਨਾ ਵਾ, ਇੱਕ ਹੋਰ andhvishwas ਦੀ ਸੱਚਾਈ ਤੁਹਾਡੇ ਨਾਲ ਸਾਂਝੀ ਕਰਨੀ ਆ। ਆਪਾਂ ਅਕਸਰ ਗੱਲ ਕਰਦੇ ਹੁੰਦੇ ਆ ਕਿ andhvishwas ਕਿੱਦਾਂ ਬਣਦੇ ਆ। ਅਸਲ 'ਚ ਬਜ਼ੁਰਗਾਂ ਨੇ ਸਮੇਂ ਨੂੰ ਧਿਆਨ 'ਚ ਰੱਖਦੇ ਹੋਏ, ਸਮੇਂ ਦੀ ਜਿਹੜੀ ਮੰਗ ਸੀ, ਲੋੜ ਸੀ, ਉਹਨੂੰ ਲੈ ਕੇ ਕੁਝ ਕਾਢਾਂ ਕੱਢੀਆਂ ਤੇ ਉਹ ਕਾਢਾਂ ਜਦੋਂ ਆਪਾਂ ਸਮੇਂ ਦੇ ਹਿਸਾਬ ਦੇ ਨਾਲ ਰੋਕ ਨਹੀਂ ਦਿੰਦੇ ਵੀ ਹੁਣ ਉਹ ਚੀਜ਼ ਆ ਜਿਹੜੀ ਉਦੋਂ ਲੋੜ ਸੀ, ਅੱਜ ਲੋੜ ਨਹੀਂ, ਉਹਨੂੰ ਬੰਦ ਕਰ ਦਿਓ। ਆਪਾਂ ਬੰਦ ਨਹੀਂ ਕਰਦੇ, ਆਪਾਂ ਉਹਨੂੰ ਕੰਟੀਨਿਊ ਰੱਖਦੇ ਹਾਂ, ਅੱਗੇ ਪੀੜ੍ਹੀ ਦਰ ਪੀੜ੍ਹੀ ਅੱਗੇ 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 ਵਧਾਈ ਜਾਂਦੇ ਹਾਂ, ਤਾਂ ਉਹ ਬਣ ਜਾਂਦੇ ਆ ਜੀ andhvishwas ਕਹਿ ਲਓ ਜਾਂ ਵਹਿਮ ਭਰਮ ਕਹਿ ਲਓ। ਅਤੇ ਅੱਜ ਇੱਦਾਂ ਦਾ ਹੀ ਇੱਕ ਜਿਹੜਾ andhvishwas ਚੱਲਿਆ ਆਉਂਦਾ ਬੜੀ ਦੇਰ ਦਾ, ਉਹਦੇ ਬਾਰੇ ਗੱਲ ਕਰਾਂਗੇ। ਉਹਦਾ ਕਾਰਨ ਕੀ ਸੀ, ਲੋੜ ਕੀ ਸੀ, ਇਹਦੇ ਬਾਰੇ ਗੱਲ ਕਰਨੀ ਆ। ਇਹ andhvishwas ਹੈ ਕਿ ਜਦੋਂ ਆਪਾਂ ਨਾ ਮੰਜੇ 'ਤੇ ਬਹਿੰਦੇ ਹਾਂ, ਅਕਸਰ ਤੁਸੀਂ ਦੇਖਿਆ ਹੋਊਗਾ ਕਿ ਜਿਹੜੇ ਸਾਡੇ ਸਿਆਣੇ ਨੇ ਉਹ ਸਾਨੂੰ ਰੋਕ ਦਿੰਦੇ ਆ ਕਿ ਮੰਜੇ 'ਤੇ ਬਹਿ ਕੇ ਪੈਰ ਨਾ ਹਿਲਾਓ। ਮਤਲਬ ਪੈਰ ਹਿਲਾਉਂਦਾ ਨਾ, ਜੇ ਕੋਈ ਬੱਚਾ ਵੀ ਪੈਰ ਹਿਲਾਉਂਦਾ ਜਾਂ ਕੋਈ ਸਿਆਣਾ ਵੀ ਪੈਰ ਹਿਲਾਉਂਦਾ ਤਾਂ ਉਹਨੂੰ ਰੋਕਿਆ ਜਾਂਦਾ, ਵਰਜਿਆ ਜਾਂਦਾ ਵੀ ਨਹੀਂ ਇਹ ਚੀਜ਼ ਚੰਗੀ ਨਹੀਂ, ਮਾੜੀ ਆ, ਕੁਝ ਮਾੜਾ ਹੋ ਜਾਊਗਾ, ਪੈਰ ਨਹੀਂ ਹਿਲਾਈਦੇ ਮੰਜੇ 'ਤੇ ਬਹਿ ਕੇ। ਚਲੋ ਉਦੋਂ ਤਾਂ ਮੰਜੇ ਚ ਚੱਲਦੇ ਸੀ, ਮੰਜਿਆਂ 'ਤੇ ਬਹਿ ਕੇ ਲੋਕ ਪੈਰ ਜੇ ਹਿਲਾਉਂਦੇ ਸੀ, ਉਹਨਾਂ ਨੂੰ ਰੋਕਦੇ ਸੀ। ਅੱਜ ਕੱਲ੍ਹ ਤਾਂ ਜੇ ਬੈੱਡ 'ਤੇ ਬਹਿ ਕੇ ਵੀ ਕੋਈ ਪੈਰ ਹਿਲਾਉਂਦਾ ਨਾ ਤਾਂ ਉਹਨੂੰ ਵੀ ਰੋਕ ਦਿੰਦੇ ਆ। ਕਿਉਂ ਰੋਕਦੇ ਆ? ਕੀ ਕਾਰਨ ਸੀ ਇਹਦੇ ਪਿੱਛੇ, ਕਿੱਥੋਂ ਇਹ ਗੱਲ ਸ਼ੁਰੂ ਹੋਈ? ਅਸਲ 'ਚ ਜਦੋਂ ਪਹਿਲਾਂ ਸਮੇਂ ਸੀ, ਭਾਂਡੇ ਜਿਹੜੇ ਮਿੱਟੀ ਦੇ ਸੀ ਅਤੇ ਜਿਹੜੇ ਬਾਹਰ ਵਿਹੜੇ ਖੁੱਲ੍ਹੇ ਹੁੰਦੇ ਸੀ, ਮੰਜੇ ਡਾਹ ਕੇ ਬਹਿੰਦੇ ਸੀ ਲੋਕ। ਉਹ ਜਿਹੜੇ ਮੰਜੇ ਡਾਹ ਕੇ ਬਹਿੰਦੇ ਸੀ ਨਾ, ਉਹਦੇ ਥੱਲੇ ਕਾਫੀ ਸਮਾਨ ਆ ਜਿਹੜਾ ਰੱਖ ਦਿੱਤਾ ਜਾਂਦਾ ਸੀ। ਭਾਂਡੇ ਹੁੰਦੇ ਸੀ ਮਿੱਟੀ ਦੇ, ਅਤੇ ਮਿੱਟੀ ਦੇ ਭਾਂਡਿਆਂ ਦੇ ਵਿੱਚ ਕਾਫੀ ਕੁਝ ਜਿਹੜਾ ਪਾ ਕੇ ਉਹ ਮੰਜਿਆਂ ਦੇ ਥੱਲੇ ਬਾਹਰ ਵਿਹੜਿਆਂ ਦੇ ਵਿੱਚ ਜਾਂ ਕਈ ਵਾਰ ਅੰਦਰ ਕਮਰਿਆਂ ਦੇ ਵਿੱਚ ਜਿਹੜੇ ਮੰਜੇ ਹੁੰਦੇ ਸੀ ਉਹਨਾਂ ਦੇ ਥੱਲੇ ਵੀ ਰੱਖਿਆ ਜਾਂਦਾ ਸੀ। ਅਤੇ ਜੇ ਕੋਈ ਉਹਦੇ 'ਤੇ ਬਹਿ ਕੇ ਪੈਰ ਹਿਲਾਉਂਦਾ ਸੀ, ਹੁਣ ਜੇ ਪੈਰ ਹਿਲਾਊਗਾ ਤਾਂ ਮੰਜੇ ਦੇ ਥੱਲੇ ਵੀ ਥੋੜ੍ਹਾ ਜਿਹਾ ਜਾਊਗਾ ਨਾ ਪੈਰ, ਜਗ੍ਹਾ ਬਹੁਤ ਆ। ਤਾਂ ਉਦੋਂ ਤਾਂ ਰੋਕਿਆ ਜਾਂਦਾ ਸੀ ਵੀ ਭਾਈ ਪੈਰ ਆ ਜਿਹੜਾ ਨਾ ਉਹ ਥੱਲੇ ਭਾਂਡੇ ਜਿਹੜੇ ਪਏ ਆ ਜਾਂ ਜਿਹੜੀ ਕੋਈ ਚੀਜ਼ ਪਈ ਆ ਉਹਦੇ 'ਚ ਵੱਜੇ ਨਾ ਅਤੇ ਉਹ ਗਿਰ ਨਾ ਜਾਵੇ, ਡੁੱਲ ਨਾ ਜਾਵੇ। ਇਹ ਕਾਰਨ ਸੀ ਉਦੋਂ ਬਜ਼ੁਰਗਾਂ ਨੇ ਪੈਰ ਹਿਲਾਉਣ ਤੋਂ ਤਾਂ ਰੋਕਿਆ। ਹੁਣ ਅੱਜ ਦੱਸੋ ਵੀ ਆਪਾਂ ਜਿਹੜੇ ਬੈੱਡ ਨੇ ਉਹਨਾਂ ਦੇ ਥੱਲੇ ਕੋਈ ਭਾਂਡਾ ਰੱਖਦੇ ਹਾਂ? ਬੈੱਡਾਂ ਦੇ ਥੱਲੇ ਇੰਨੀ ਜਗ੍ਹਾ ਹੁੰਦੀ ਆ ਅੱਜ ਵੀ ਉਹਦੇ ਥੱਲੇ ਭਾਂਡਾ ਆਪਾਂ ਰੱਖ ਸਕੀਏ? ਜਾਂ ਮੰਜੇ ਆਪਾਂ ਕਿੰਨੇ ਕੁ ਡਾਹੁੰਦੇ ਹਾਂ, ਜੇ ਡਾਹੁੰਦੇ ਵੀ ਆ ਤਾਂ ਉਹਦੇ ਥੱਲੇ ਆਪਾਂ ਕੋਈ ਸਮਾਨ ਨਹੀਂ ਹੁਣ ਰੱਖਦੇ। ਸੋ ਉਸ ਸਮੇਂ ਦੀ ਲੋੜ ਅੱਜ ਦਾ ਜਿਹੜਾ andhvishwas. ਸੋ ਇੰਨੀ ਕੁ ਗੱਲ ਸੀ ਜੀ। ਆਪਾਂ ਇਹਨੂੰ ਜੋੜਦੇ ਹਾਂ, ਪਤਾ ਨਹੀਂ ਪੈਰ ਹਿਲਾਉਣ ਦੇ ਨਾਲ ਕੀ ਮਾੜਾ ਹੋ ਜਾਣਾ, ਕਿਹੜਾ ਭੁਚਾਲ ਆ ਜਾਊਗਾ ਜੇ ਅਸੀਂ ਪੈਰ ਹਿਲਾ ਵੀ ਲਏ ਮੰਜੇ 'ਤੇ ਬਹਿ ਕੇ। ਸੋ ਇੱਦਾਂ ਦੇ ਕੋਈ ਵੀ ਡਰ ਆ ਜਿਹੜੇ ਤੁਹਾਨੂੰ ਦਿਲ 'ਚ ਰੱਖਣ ਦੀ ਲੋੜ ਨਹੀਂ ਹੈਗੀ ਜੀ। ਕੋਈ ਵੀ ਇਹਦੇ ਪਿੱਛੇ ਤਰਕ ਨਹੀਂ ਹੈਗਾ ਇੱਦਾਂ ਦਾ ਕਿ ਉਹ ਉਹਦੇ ਨਾਲ ਕੁਝ ਵੀ ਤੁਹਾਡੇ ਤੁਹਾਡਾ ਨੁਕਸਾਨ ਹੋ ਸਕਦਾ ਪੈਰ ਹਿਲਾਉਣ ਦੇ ਨਾਲ। ਸੋ ਖੁੱਲ੍ਹ ਕੇ ਜ਼ਿੰਦਗੀ ਦਾ ਆਨੰਦ ਲਓ ਜੀ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਸੱਚਾਈ, ਕੋਈ ਹੋਰ ਵਹਿਮ ਭਰਮ ਦੇ ਨਾਲ ਜੁੜਿਆ ਸੱਚ ਤੁਹਾਡੇ ਸਾਹਮਣੇ ਲੈ ਕੇ ਜਲਦੀ ਹਾਜ਼ਰ ਹੋਊਂਗਾ ਜੀ।